ਦੋਸਤੋ, ਅੱਜ ਦੀ ਵੀਡੀਓ ਖਾਸ ਉਹਨਾਂ ਕਿਸਾਨਾਂ ਲਈ ਜਿਹੜੇ ਹਰੇ ਚਾਰੇ ਵਾਸਤੇ ਖੇਤ ਦੇ ਵਿੱਚ ਮੱਕੀ ਦੀ ਬਿਜਾਈ ਕਰਦੇ ਨੇ, ਸਾਈਲੇਜ ਲਈ ਮੱਕੀ ਦੀ ਬਿਜਾਈ ਕਰਦੇ ਨੇ ਜਾਂ ਪਕਾਵੀਂ ਮੱਕੀ ਬੀਜਦੇ ਨੇ। ਬਾਜ਼ਾਰ ਦੇ ਵਿੱਚ ਅੱਜ ਇੱਕ ਤੋਂ ਇੱਕ ਕੰਪਨੀਆਂ ਆਪਣੇ ਵਧੀਆ ਪ੍ਰੋਡਕਟ ਲੈ ਕੇ ਮੌਜੂਦ ਨੇ, ਵੱਖ-ਵੱਖ ਕੰਪਨੀਆਂ ਦੇ ਬੀਜ ਬਾਜ਼ਾਰ ਦੇ ਵਿੱਚ ਉਪਲਬਧ ਨੇ। ਉੱਥੇ ਹੀ ਕਿਸਾਨ ਵੀਰੋ, ਅੱਜ ਤੁਹਾਨੂੰ ਮੱਕੀ ਦੇ ਅਜਿਹੇ ਬੀਜ ਬਾਰੇ ਜਾਣਕਾਰੀ ਦੇਵਾਂਗੇ ਜਿਹਦੇ ਵਿੱਚ ਕਾਫੀ ਕੁਝ ਖਾਸ ਹੈ। ਤੇ ਸਾਡਾ ਸਵਾਲ ਜਿਹੜਾ ਪਹਿਲਾ ਕੰਪਨੀ ਦੇ ਅਧਿਕਾਰੀਆਂ ਨੂੰ ਹੈ, ਸੇਖੋਂ ਸਾਹਿਬ ਉਹਨਾਂ ਨਾਲ ਗੱਲਬਾਤ ਕਰਾਂਗੇ। ਸੇਖੋਂ ਸਾਹਿਬ, ਇਹ ਜਿਹੜੀ ਮੱਕੀ ਦੀ ਬਿਜਾਈ ਤੁਹਾਡੀ ਕੰਪਨੀ ਵੱਲੋਂ ਕਰਵਾਈ ਗਈ ਹੈ, ਕਿਹੜੀ ਕੰਪਨੀ ਦਾ ਪੂਰਾ ਨਾਮ ਕੀ ਹੈ, ਵੈਰਾਈਟੀ ਕਿਹੜੀ ਹੈ ਤੇ ਜਿਹੜੀ ਇਹ ਵੈਰਾਈਟੀ ਹੈ ਇਸ ਨੂੰ ਹੀ ਕਿਉਂ ਬੀਜਣਾ ਜਦੋਂ ਕਿ ਬਾਜ਼ਾਰ 'ਚ ਹੋਰ ਬਹੁਤ ਕੰਪਨੀਆਂ ਨੇ?
ਅਦਰ ਵੀ ਹੈ ਸਰ। ਜਿਹੜੀ ਸਾਡੀ ਕੰਪਨੀ ਦਾ ਨਾਮ ਹੈਗਾ ਚਾਂਦ ਹਾਈਬ੍ਰਿਡ ਸੀਡਜ਼ ਕੰਪਨੀ ਹੈਦਰਾਬਾਦ।
ਜੀ।
ਜਿਹੜੀ ਮੱਕੀ ਦੀ ਵੈਰਾਈਟੀ ਆ ਸੀ ਚੌਦਾਂ ਪੰਦਰਾਂ ਹਨੀ ਕੋਰਨ।
ਹੂੰ
ਹਨੀ ਕੋਰਨ ਦਾ ਇਹਦਾ ਕੀ ਮ- ਆਪਣਾ ਮਕਸਦ ਹੈ, ਮਤਲਬ ਹੈ ਵੀ ਇਹ ਦੂਸਰੀਆਂ ਮੱਕੀਆਂ ਦੇ ਨਾਲੋਂ ਜਿਹੜੀ ਇਹਦੇ 'ਚ ਸਵੀਟਨੈਸ ਹੈ, ਜਾਣੀ ਮਠਿਆਸ ਆ, ਉਹ ਦੁੱਗਣੀ ਹੈਗੀ ਆ।
ਜੀ।
ਇੱਕ ਇਹਦੇ ਵਿੱਚ ਜਿਵੇਂ ਇਹਦੀ ਹਾਈਟ ਹੈ ਦੂਸਰੀਆਂ ਮੱਕੀਆਂ ਦੇ ਨਾਲੋਂ ਜ਼ਿਆਦਾ, ਨੀਅਰ ਅਬਾਊਟ ਗਿਆਰਾਂ ਸਾਢੇ ਗਿਆਰਾਂ ਫੁੱਟ ਦੇ ਲਗਭਗ ਇਹਦੀ ਹਾਈਟ ਹੈਗੀ ਆ। ਪੱਤਾ ਇਹਦਾ ਚੌੜਾ ਹੈ ਟਾਂਡਾ ਇਹਦਾ ਮੋਟਾ ਹੈ।
ਜੀ। ਠੀਕ ਹੈ।
ਥੱਲੋਂ ਜਿਹੜਾ ਇਹਦਾ ਗ੍ਰਿਪ ਹੈ ਉਹ ਵੀ ਤਕਰੀਬਨ ਐ ਮੰਨ ਲਓ ਪੂਰਾ ਬਣਿਆ ਹੋਇਆ ਵੀ ਕੱਲ੍ਹ ਨੂੰ ਕੋਈ ਕੁਦਰਤੀ ਆਫਤ ਆਉਂਦੀ ਆ ਤਾਂ ਮੱਕੀ ਡਿੱਗਦੀ ਨਹੀਂ।
ਜੀ।
ਜਿਵੇਂ ਇਹਦੇ ਵਿੱਚ ਮੱਕੀ ਦੇ ਵਿੱਚ ਤੁਸੀਂ ਵੇਖ ਰਹੇ ਹੋ ਛੱਲੀ ਦਾ ਸਾਈਜ਼ ਵੀ ਵੱਡਾ ਤੇ ਇਹਦੇ ਵਿੱਚ ਜਿਹੜੀਆਂ ਨੰਬਰ ਆਫ ਲਾਈਨਿੰਗਸ ਨੇ ਉਹ ਵੀ ਜ਼ਿਆਦਾ ਨੇ।
ਜੀ। ਜੀ।
ਤੇ ਇਹਦੇ ਵਿੱਚ ਜਿਹੜਾ ਤੁਹਾਡਾ ਕੀ ਹੈ ਨੰਬਰ ਆਫ ਗ੍ਰੇਨ ਹੈ ਇੱਕ ਲਾਈਨ ਦੇ ਵਿੱਚ ਉਹ ਵੀ ਜ਼ਿਆਦਾ ਹੈ।
ਜੀ ਜੀ ਤੁਹਾਡਾ ਇਹ ਕਹਿਣਾ ਹੈ ਕਿ ਜਿਹੜੀ ਇਹ ਮੱਕੀ ਹੈ ਇਹਦੀ ਗ੍ਰਿਪ ਜੜ੍ਹਾਂ ਤੋਂ ਮਜ਼ਬੂਤ ਹੈ।
ਹਾਂਜੀ ਹਾਂਜੀ।
ਦੂਜਾ, ਇਸ ਦੀ ਜਿਹੜੀਆਂ ਇਹ ਲਾਈਨਾਂ ਨੇ, ਜਿਸ ਤਰ੍ਹਾਂ ਇਹ ਕਿਸਾਨ ਵੀਰ ਇੱਥੇ ਸਕਰੀਨ ਤੇ ਆਪਣੇ ਵੇਖ ਰਹੇ ਨੇ, ਇਹ ਲਾਈਨਾਂ ਦੀ ਗਿਣਤੀ ਜਿਹੜੀ ਆਲੇ ਦੁਆਲੇ ਘੇਰਾ ਜਿਹੜਾ ਇਹ ਜ਼ਿਆਦਾ ਨਹੀਂ ਗੇ ਇਸ ਲਾਈਨ ਦੇ ਵਿੱਚ?
ਹਾਂਜੀ, ਜ਼ਿਆਦਾ ਨਹੀਂ।
ਇੱਕ ਲਾਈਨ ਦੇ ਵਿੱਚ ਹੇਠਾਂ ਤੋਂ ਲੈ ਕੇ ਉੱਪਰ ਤੱਕ ਦਾਣਿਆਂ ਦੀ ਗਿਣਤੀ ਬਹੁਤ ਜ਼ਿਆਦਾ ਹੈ।
ਹਾਂਜੀ ਹਾਂਜੀ।
ਪੱਤੇ ਇਸ ਦੇ ਚੌੜੇ ਨੇ।
ਹਾਂਜੀ ਹਾਂਜੀ।
ਤੇ ਜਿਹੜੀ ਆਮ ਤੌਰ ਤੇ ਜਦੋਂ ਮੱਕੀ ਦੀ ਕਟਾਈ ਕਰਦੇ ਨੇ ਕਿਸਾਨ, ਫਸਲ ਤਿਆਰ ਹੁੰਦੀ ਹੈ, ਚਾਹੇ ਉਹ ਅਚਾਰ ਵਾਸਤੇ ਹੈ ਜਾਂ ਪਕਾਵੀਂ ਹੈ।
ਹਾਂਜੀ। ਹਾਂਜੀ। ਠੀਕ ਹੈ।
ਜੇ ਆਪਾਂ ਪਕਾਵੀਂ ਦੀ ਗੱਲ ਲੈ ਲਈਏ, ਕਈ ਵਾਰੀ ਕਿਸਾਨ ਕੱਲੀ ਛੱਲੀ ਤੋੜ ਲੈਂਦੇ ਨੇ, ਬਾਕੀ ਜਿਹੜਾ ਮਾਦਾ ਪੱਠੇ ਨੇ ਉਹ ਉਵੇਂ ਹੀ ਖੜੇ ਰਹਿੰਦੇ ਨੇ।
ਹਾਂਜੀ। ਹਾਂਜੀ ਹਾਂਜੀ।
ਤੇ ਜਦੋਂ ਇਸ ਤਰ੍ਹਾਂ ਦੀ ਸਥਿਤੀ ਹੁੰਦੀ ਹੈ, ਬੂਟੇ ਸੁੱਕ ਜਾਂਦੇ ਨੇ।
ਹਾਂਜੀ ਹਾਂਜੀ।
ਇਸ ਦੇ ਇਸ ਦਾ ਕਿਸ ਤਰ੍ਹਾਂ ਦਾ ਗੁਣ ਹੈ? ਇਹ ਸੁੱਕਦੀ ਹੈ, ਕਿੰਨੀ ਕੁ ਸੁੱਕਦੀ ਹੈ ਜਾਂ ਨਹੀਂ ਸੁੱਕਦੀ?
ਸਰ, ਇਹਨੇ ਹਰੀ ਭਰੀ ਰਹਿਣਾ ਹੈ।
ਹੂੰ।
ਇਹਦੇ ਵਿੱਚ ਕੀ ਆ, ਜਿਹੜੀ ਰੈਜ਼ਿਸਟੈਂਸ ਪਾਵਰ ਹੈ ਉਹ ਬਹੁਤ ਜ਼ਿਆਦਾ ਹੈ।
ਹੂੰ। ਜੀ।
ਜਿਵੇਂ ਅਦਰ ਮੱਕੀਆਂ ਨੂੰ ਤੁਸੀਂ ਦੇਖੋਗੇ, ਜਿਵੇਂ ਆਪਾਂ ਮੱਕੀ ਸਪੋਜ਼ ਕਰ ਲਓ, ਇਹ ਤਾਂ ਆਪਣੀ ਜਿਹੜੀ ਮੱਕੀ ਹੈਗੀ ਆ ਮਾਰਚ ਮਹੀਨੇ ਦੀ ਸੋਇੰਗ ਹੈ। ਜਿਹੜੀ ਆਪਾਂ ਕਣਕ ਦੀ ਫਸਲ ਵੱਢ ਕੇ ਵੀ ਬੀਜਦੇ ਆ, ਉੱਥੇ ਪਾਣੀ ਦੀ ਆਪਾਂ ਨੂੰ ਬਹੁਤ ਜ਼ਿਆਦਾ ਲੋੜ ਹੁੰਦੀ ਆ।
ਜੀ।
ਇਹ ਮੱਕੀ ਆ ਜਿਹੜੀ ਤਕਰੀਬਨ ਇੱਕ ਹਫ਼ਤਾ ਤੋਂ ਦਸ ਦਿਨ ਪਾਣੀ ਤੋਂ ਬਿਨਾਂ ਵੀ ਸੁਹਾਰ ਸਕਦੀ ਆ।
ਜੀ, ਮਤਲਬ ਪਾਣੀ ਦਾ ਵੀ ਖਰਚਾ ਜੇਕਰ ਵੇਖੀਏ, ਐਮਰਜੈਂਸੀ ਲੋਡ ਪੈਂਦੀ ਤਾਂ ਇਹ ਝੱਲ ਸਕਦੀ ਹੈ, ਜੀ।
ਹਾਂਜੀ ਹਾਂਜੀ, ਚੱਲ ਸਕਦੀ ਆ। ਜੇ ਕੋਈ ਪਾਣੀ ਜ਼ਿਆਦਾ ਵੀ ਆ ਜਾਂਦਾ ਤਾਂ ਉਹਨੂੰ ਵੀ ਇਹ ਸਹਿੰਦੀ ਹੈ।
ਜੀ।
ਹਾਂਜੀ।
ਤੇ ਇਸ ਦੇ ਨਾਲ ਨਾਲ ਇੱਕ ਸੇਖੋਂ ਸਾਹਿਬ, ਹੁੰਦਾ ਕੀ ਹੈ ਕਿ ਜਦੋਂ ਸਾਈਲੇਜ ਤਿਆਰ ਹੋ ਜਾਂਦਾ, ਕਿਸਾਨ ਵੀਰ ਆਪਣਾ ਸਾਈਲੇਜ ਤਿਆਰ ਕਰ ਲੈਂਦੇ ਨੇ, ਤਾਂ ਉਦੋਂ ਨਾ ਇੱਕ ਜੇਕਰ ਉਸ ਨੂੰ ਪਕੜਿਆ ਜਾਂਦਾ ਸਾਈਲੇਜ ਨੂੰ, ਅਚਾਰ ਨੂੰ, ਤਾਂ ਇਹ ਜਿਹੜੀ ਜੇਕਰ ਇਸ ਦਾ ਕਿਸਾਨ ਅਚਾਰ ਪਾਉਂਦੇ ਨੇ ਤੇ ਉਸ ਦਾ ਅਚਾਰ ਪਾਉਂਦੇ ਨੇ, ਤਾਂ ਉਸ ਦੇ ਵਿੱਚ ਜਿਹੜੀ ਕੋਈ ਜੂਸ ਦੀ ਮਾਤਰਾ ਉਪਲਬਧ ਰਹਿੰਦੀ ਹੈ, ਜੇ ਰਹਿੰਦੀ ਹੈ ਤਾਂ ਕਿੰਨੀ ਕੁ, ਜਾਂ ਨਹੀਂ ਹੁੰਦੀ?
ਹਾਂਜੀ ਹਾਂਜੀ, ਹਾਂਜੀ ਹਾਂਜੀ, ਹਾਂਜੀ ਹਾਂਜੀ,
ਉਹ ਇੱਧਰਲੀ ਜਿਵੇਂ ਆਪਾਂ ਖੇਤ ਵੇਖ ਰਹੇ ਹਾਂ ਇਹਦੇ ਵਰਗੇ ਕੰਮ ਹੈ, ਜਾਂ ਇਹਨਾਂ ਦਾ ਕੋਈ ਫਰਕ ਹੈ?
ਇਹਦੇ ਵਿੱਚ ਤਕਰੀਬਨ ਐ ਮੰਨ ਲਓ ਜੀ ਪੰਜਾਹ ਪਰਸੈਂਟ ਵਾਂਗੂ ਫਰਕ ਹੈਗਾ।
ਜੀ।
ਇਹਦੇ 'ਚ ਜਿਹੜੀ ਸਵੀਟਨੈਸ ਜ਼ਿਆਦਾ ਉਹੀ ਗਲੂਕੋਜ਼ ਡੀ ਹੈਗਾ, ਜੋ ਦੁਧਾਰੂ ਪਸ਼ੂਆਂ ਵਾਸਤੇ ਅਤੀ ਜ਼ਰੂਰੀ ਹੈ।
ਜੀ, ਮਤਲਬ ਜੇ ਆਪਾਂ ਕਹਿ ਲਈਏ ਸਾਈਲੇਜ ਹੈ, ਮੇਰੇ ਹੱਥ 'ਚ ਮੰਨ ਲਓ ਸਾਈਲੇਜ ਹੈ, ਜੇ ਉਸ ਨੂੰ ਘੁੱਟਦਿਆਂ ਦਬਾਉਂਦੇ ਆ ਤਾਂ ਕੀ ਉਹਦੇ 'ਚੋਂ ਰਸ ਵਗਣ ਦੀ ਸਮਰ ਸੰਭਾਵਨਾ ਹੁੰਦੀ ਹੈ?
ਹਾਂਜੀ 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 ਹਾਂਜੀ, ਹਾਂਜੀ ਹਾਂਜੀ।
ਜੀ।
ਉਹਦੇ ਵਿੱਚ ਜਾਣੀ ਰਸ ਦੀ ਜਿਹੜੀ ਤੁਹਾਨੂੰ ਦ- ਪਹਿਲਾਂ ਹੀ ਦੱਸ ਚੁੱਕਿਆ ਵੀ ਇਹਦੀ ਜਿਹੜੀ ਮਿਕਦਾਰ ਆ ਉਹ ਡਬਲ ਹੈਗੀ ਆ।
ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਇੱਥੇ ਹੋਰ ਵੀ ਕਿਸਾਨ ਵੀਰ ਖੜੇ ਨੇ। ਬਾਈ ਜੀ, ਤੁਹਾਡਾ ਨਾਮ ਕੀ ਹੈ?
ਸੁਰਜੀਤ ਸਿੰਘ ਜੀ।
ਜੀ ਸਰਜੀਤ ਸਿੰਘ, ਤੁਹਾਨੂੰ ਕਿਸ ਤਰ੍ਹਾਂ ਲੱਗਿਆ ਇਹ ਬੀਜ ਜਿਹੜਾ ਹੈ? ਇੱਕ ਪਾਸੇ ਇੱਕ ਹੋਰ ਪ੍ਰਾਈਵੇਟ ਕੰਪਨੀ ਹੈ, ਵਧੀਆ ਬੀਜ ਹੈ ਉਹਨਾਂ ਦਾ ਵੀ, ਤੇ ਇੱਧਰ ਸੀ ਚੌਦਾਂ ਪੰਦਰਾਂ ਖੜੀ ਹੈ।
ਦੇਖੋ ਜੀ, ਸੀ ਚੌਦਾਂ ਪੰਦਰਾਂ ਜਿਹੜੀ ਮੱਕੀ ਹੈ, ਉਸ 'ਤੇ ਆਪਾਂ ਜੇਕਰ ਛੱਲੀਆਂ ਦਾ ਦੇਖਿਆ ਜਾਵੇ ਤਾਂ ਵੀ ਕਰੀਬ ਕਰੀਬ ਡੇਢ ਗੁਣਾ ਜ਼ਿਆਦਾ ਲੰਬੀ ਹੈ, ਦਾਣੇ ਵੀ ਜ਼ਿਆਦਾ।
ਹਾਂ ਹਾਂ, ਨਹੀਂ ਇਹ ਇਹ ਹੁਣ ਤੁਹਾਡੇ ਕੋਲ ਸੀ ਚੌਦਾਂ ਪੰਦਰਾਂ ਜਾਂ ਹੋਰ ਕੰਪਨੀ?
ਇਹ ਦੂਸਰੀ ਕੰਪਨੀ ਦੀ ਹੈ, ਸੀ ਚੌਦਾਂ ਕੰਪਨੀ ਆ ਇਹਨਾਂ ਕੋਲੇ ਆ।
ਠੀਕ ਹੈ, ਠੀਕ ਹੈ। ਜਾਣੀ ਇਹ ਵਾਲਾ ਫਰਕ ਹੈ ਕਿਸਾਨ ਵੀਰੋ, ਆਪਾਂ ਵੇਖ ਸਕਦੇ ਹਾਂ ਜੀ।
ਇਹਨਾਂ ਦੋਨਾਂ ਦਾ। ਇਹਦੀ ਲੈਂਥ ਪਲੱਸ ਦਾਣੇ ਦੋਨੋਂ ਹੀ ਜ਼ਿਆਦਾ ਨੇ।
ਜੀ। ਜੀ।
ਜੇਕਰ ਲੈਂਥ ਜ਼ਿਆਦਾ, ਦਾਣੇ ਆਟੋਮੈਟਿਕਲੀ ਜ਼ਿਆਦਾ ਹੋਣਗੇ, ਫਿਰ ਇਹ ਛੱਲੀ ਮੋਟੀ ਵੀ ਹੁੰਦੀ ਹੈ ਦੂਸਰਿਆਂ ਨਾਲੋਂ।
ਜੀ ਜੀ।
ਇਸ ਤੋਂ ਇਲਾਵਾ ਇਹ ਕਿ ਹਾਈਟ ਬਹੁਤ ਜ਼ਿਆਦਾ, ਜੇਕਰ ਸੈਲੇਜ ਵਾਸਤੇ ਆਪਾਂ ਇਸਤੇਮਾਲ ਕਰਦੇ ਹਾਂ ਅਤੇ ਸੈਲੇਜ ਦੇ ਵਿੱਚ ਵੀ ਇਹਦਾ ਵਜਨ ਜ਼ਿਆਦਾ ਨਹੀਂ, ਪੰਜਾਹ ਸੱਠ ਕੁਆਂਟਲ ਪਲੱਸ ਆਉਂਦਾ ਆ।
ਜੀ। ਜੀ। ਜੀ ਜੀ। ਤੇ ਆਪਾਂ ਇੱਕ ਹੋਰ ਇੱਥੇ ਗੱਲ ਕਰਨੀ ਚਾਹਾਂਗੇ, ਤੁਸੀਂ ਥੋੜ੍ਹਾ ਜਿਹਾ ਸਾਈਡ 'ਤੇ ਹੋਇਓ, ਆਪਾਂ ਚੱਲਦੇ ਲਾਈਵ ਵਿੱਚ ਬਿਨਾਂ ਕਿਸੇ ਕੱਟ ਤੋਂ। ਬਾਈ ਹੋਣੀ ਕਾਫੀ ਲੰਬੇ ਨੇ, ਤੇ ਇਹ ਬਾਈ ਜੀ ਤੁਸੀਂ ਥੋੜ੍ਹਾ ਜਿਹਾ ਪਿੱਛੇ ਖੇਤ ਜੇ ਇਹਦੀ ਜੜ੍ਹਾਂ ਦੇ ਨੇੜੇ ਹਟ ਕੇ ਹੱਥ ਉੱਪਰ ਕਰੋਗੇ? ਹਾਂ, ਤੇ ਬਸ ਹਾਂ, ਆਪਾਂ ਦੇਖ ਸਕਦੇ ਹੈਗੇ ਕਿ ਇਸ ਦੇ ਬੂਟਿਆਂ ਦੀ ਜਿਹੜੀ ਹੈ ਉਚਾਈ ਹੈ ਉਹ ਕਿੰਨੀ ਕੁ ਹੈ, ਲੰਬਾਈ ਜਿਹੜੀ ਹੈ ਉੱਪਰ ਨੂੰ ਕਿੰਨੀ ਕੁ ਹੈ। ਤੇ ਇਸ ਦੇ ਨਾਲ ਨਾਲ ਇੱਕ ਕੋਈ ਨਹੀਂ ਬਾਈ ਜੀ, ਆ ਜਾਓ ਇੱਥੇ ਤੁਸੀਂ। ਤੇ ਇਹ ਤੁਹਾਨੂੰ ਮੋਟਾਈ ਦਾ ਵੀ ਫਰਕ ਲੱਗਦਾ ਇੱਧਰਲੀ ਤਾਂ ਇੱਧਰ ਬੂਟਿਆਂ ਦੇ ਮੋਟਾਈ?
ਬਹੁਤ ਬਹੁਤ ਫਰਕ ਲੱਗਦਾ ਜੀ, ਇਹ ਮੋਟੇ ਬੂਟੇ।
ਜੀ, ਜੀ, ਜਾਣੀ ਇੱਧਰ ਇਹਦੇ ਬਰੀਕ ਪਤਲੇ ਲੱਗ ਰਹੇ ਨੇ ਤੇ ਹੂੰ ਜੀ।
ਹੂੰ ਹੂੰ ਛੋਟੇ ਵੀ ਹੈ, ਅਤੇ ਪਤਲੇ ਵੀ ਹੈ, ਇਹ ਬੂਟੇ ਵੀ ਵੱਡੇ ਅਤੇ ਮੋ ਮੋਟੇ ਵੀ ਹੈ।
ਠੀਕ ਹੈ। ਤੇ ਇੱਥੇ ਬਾਈ ਜੀ ਹੋਰ ਖੜੇ ਨੇ। ਬਾਈ ਜੀ, ਤੁਹਾਡੇ ਇਸ ਏਰੀਏ ਜਿੱਥੇ ਆਪਾਂ ਖੜੇ ਆ ਮੱਲੀਵਾਲ, ਤੇ ਤੁਹਾਨੂੰ ਉਂਝ ਦੂਜੀਆਂ ਦੇ ਮੁਕਾਬਲੇ ਠੀਕ ਲੱਗ ਰਹੀ ਹੈ, ਫਰਕ ਲੱਗ ਰਿਹਾ?
ਨਹੀਂ, ਉਹਦੇ ਨਾਲੋਂ ਛੱਲੀ ਵੱਡੀ ਆ, ਮੋਟੀ ਆ।
ਜੀ ਜੀ। ਤੇ ਇੱਕ ਹੋਰ ਇੱਥੇ ਬਾਈ ਜੀ ਖੜੇ ਨੇ। ਬਾਈ ਜੀ, ਤੁਸੀਂ ਕਿਹੜਾ ਪਿੰਡ ਤੋਂ, ਨਾਮ ਕੀ ਤੁਹਾਡਾ?
ਮੱਲੀ ਵਾਲ ਕੁਲਦੀਪ।
ਅੱਛਾ, ਤੁਹਾਡਾ ਕੁਲਦੀਪ ਸਿੰਘ, ਤੁਹਾਡਾ ਮੱਲੀਵਾਲ ਪਿੰਡ ਹੈ। ਤੇ ਤੁਸੀਂ ਬਾਈ ਜੀ ਕੀ ਕਹਿਣਾ ਚਾਹੋਗੇ, ਤੁਹਾਨੂੰ ਕਿਵੇਂ ਦਾ ਲੱਗ ਰਿਹਾ ਬੀਜ ਇਹ ਜਿਹੜਾ ਸੀ ਚੌਦਾਂ ਪੰਦਰਾਂ ਹਨੀਕੋਰਨ ਹੈ, ਕਿਵੇਂ ਦਾ ਲੱਗ ਰਿਹਾ? ਦੂਜੇ ਬੀਜ ਵੀ ਤੁਸੀਂ ਆਮ ਤੌਰ ਤੇ ਬੀਜਦੇ ਹੋਵੋਗੇ।
ਹਾਂਜੀ, ਇਹ ਵਧੀਆ ਲੱਗਦਾ ਜੀ, ਚਾਰੇ ਲਈ ਵੀ ਲਿਜਾਣਾ ਹੋਵੇ ਚਾਰੇ ਲਈ ਵਧੀਆ ਲੱਗਦਾ, ਪਕਾਉਣਾ ਰੱਖਣਾ ਵੀ ਪਕਾਉਣਾ ਵੀ ਵਧੀਆ ਲੱਗਦਾ।
ਠੀਕ ਹੈ। ਤੁਹਾਡੇ ਇਸ ਏਰੀਏ ਦਾ ਔਸਤ ਝਾੜ ਕਿੰਨਾ ਹੈ? ਮਤਲਬ ਜਿਹੜਾ ਔਸਤ ਝਾੜ ਗਿੱਲੀ ਮੱਕੀ ਜਦੋਂ ਆਪਾਂ ਮੰਡੀ ਨੂੰ ਲਿਆਉਂਦੇ ਹਾਂ, ਉਹਦਾ ਆਮ ਕਿੰਨਾ ਰਹਿੰਦਾ ਹੈ?
ਗਿੱਲੀ ਜੇ ਟਾਂਡੇ ਹੀ ਲੈ ਕੇ ਜਾਣੇ?
ਨਹੀਂ ਨਹੀਂ, ਜੇ ਗਿੱਲੀ ਛੱਲੀ ਹਾਂ ਆਪਾਂ ਕੱਢ ਕੇ ਦਾਣਾ ਲਿਆਉਂਦੇ ਹਾਂ।
ਮੱਕੀ ਛੱਲੀ ਪੰਜਾਹ ਪਚਵੰਜਾ ਕੁਇੰਟਲ ਆਊਗਾ।
ਪੰਜਾਹ ਪਚਵੰਜਾ ਕੁਇੰਟਲ, ਠੀਕ ਹੈ। ਮਤਲਬ ਇੱਕ ਬਾਈ ਜੀ ਹੋਰ ਦੀ ਧਿਆਨ ਦੇਣ ਵਾਲੀ ਗੱਲ ਹੈ, ਜਿਹੜੇ ਪੰਜਾਬ ਦੇ ਪਟਿਆਲਾ ਹੋ ਗਿਆ, ਸੰਗਰੂਰ ਹੋ ਗਿਆ, ਜਾਂ ਜਿਹੜੇ ਹੋਰ ਜ਼ਿਲ੍ਹੇ ਨੇ, ਉਹਨਾਂ ਦੇ ਵਿੱਚ ਅਕਸਰ ਹੀ ਝਾੜ ਜਿਹੜਾ ਉਹ ਲਗਭਗ ਗਿੱਲੀ ਮੱਕੀ ਦਾ ਉਹ ਆਮ ਤੌਰ 'ਤੇ ਪੈਂਤੀ ਕੁਇੰਟਲ ਦੇ ਆਲੇ ਦੁਆਲੇ ਹੁੰਦਾ। ਪਰ ਜਿਵੇਂ ਅਸੀਂ ਇੱਥੇ ਸੁਲਤਾਨਪੁਰ ਲੋਧੀ ਦੀ ਗੱਲ ਕਰ ਲਈਏ, ਸ਼ਾਹਕੋਟ ਹੈ, ਨੂਰਮਹਿਲ ਹੋ ਗਿਆ, ਹੁਸ਼ਿਆਰਪੁਰ ਦਾ ਏਰੀਆ ਕਾਫੀ, ਤਾਂ ਇੱਥੇ ਔਸਤ ਕਿਸਾਨਾਂ ਦਾ ਇਹ ਕਹਿਣਾ ਕਿ ਝਾੜ ਜਿਹੜਾ ਐਵਰੇਜ ਪੰਜਾਹ ਕੁਇੰਟਲ ਤੋਂ ਉੱਪਰ ਰਹਿੰਦਾ ਅਤੇ ਇਸ ਦਾ ਹੋਰ ਵੀ ਵਧੇਰੇ ਰਹਿਣ ਦੀ ਸੰਭਾਵਨਾ ਹੈ। ਇਹ ਤੁਹਾਡਾ, ਕਿਉਂਕਿ ਤੁਸੀਂ ਇਸ ਦੇ ਨਾਲ ਮੱਕੀ ਦੀ ਫਸਲ ਨਾਲ ਜੁੜੇ ਹੋਏ ਹੋ, ਤੁਹਾਨੂੰ ਕਿਵੇਂ ਲੱਗਦਾ ਨਵੇਂ ਮੀਲ ਪੱਥਰ ਸਿਰਜੇਗੀ?
ਹਾਂ ਹਾਂ ਜ਼ਰੂਰ ਜੀ, ਅੱਠ ਦਸ ਮਣ ਇਹ ਝਾੜ ਵੱਧ ਹੋਊਗਾ।
ਜੀ
ਹਾਂਜੀ, ਸੀ ਚੌਦਾਂ ਪੰਦਰਾਂ ਦਾ ਝਾੜ ਵੱਧ ਹੈ ਜੀ।
ਜੀ ਸੋ ਕਿਸਾਨ ਵੀਰੋ, ਜਿਵੇਂ ਆਪਾਂ ਗੱਲਬਾਤ ਕਰੀ ਹੈ ਇਸ ਮੱਕੀ ਦੇ ਬੀਜ ਦੇ ਸੰਬੰਧ ਦੇ ਵਿੱਚ, ਇਹੀ ਆ ਰਿਹਾ ਕਿ ਇਸ ਦੇ ਜਿਹੜੀ ਛੱਲੀ ਹੈ ਉਹ ਵੀ ਵੱਡੀ ਹੈ ਦੂਜਿਆਂ ਦੇ ਮੁਕਾਬਲੇ, ਲਾਈਨਾਂ ਦੀ ਗਿਣਤੀ ਆਲੇ ਦੁਆਲੇ ਜਿਹੜੀ ਹੈ ਘੁੰਮ ਕੇ ਇੱਕ ਦੋ ਤਿੰਨ ਜੇ ਆਪਾਂ ਇਦਾਂ ਗਿਣਨੇ ਆ, ਇਹ ਵੀ ਗਿਣਤੀ ਵੱਧ ਹੈ। ਹੇਠਾਂ ਤੋਂ ਲੈ ਕੇ ਉੱਪਰ ਤੱਕ ਇੱਕ ਲਾਈਨ ਦੇ ਵਿੱਚ ਦਾਣਿਆਂ ਦੀ ਗਿਣਤੀ ਵੱਧ ਹੈ। ਗਲੂਕੋਜ਼ ਦੀ ਮਾਤਰਾ ਆਮ ਨਾਲੋਂ ਦੁੱਗਣੀ ਹੈ। ਆਮ ਜਿਸ ਤਰ੍ਹਾਂ ਕਿਹਾ ਜਾਂਦਾ ਨੌ ਪ੍ਰਤੀਸ਼ਤ, ਇਹੀ ਸੇਖੋਂ ਸਾਹਿਬ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਜਿਵੇਂ ਕਿਉਂਕਿ ਖਾਸ ਤੌਰ ਤੇ ਮੱਕੀ ਨਾਲ ਸੰਬੰਧਿਤ ਜਿਹੜੇ ਅਧਿਕਾਰੀ ਨੇ, ਉਹੀ ਉਹਨਾਂ ਦੇ ਕਹਿਣ ਮੁਤਾਬਕ ਅਸੀਂ ਗੱਲ ਕਰ ਰਹੇ ਹਾਂ ਕਿ ਆਮ ਤੌਰ ਤੇ ਨੌ ਪ੍ਰਤੀਸ਼ਤ ਗਲੂਕੋਜ਼ ਦੀ ਮਾਤਰਾ ਹੁੰਦੀ ਹੈ ਮੱਕੀ ਦੇ ਦਾਣਿਆਂ ਦੇ ਵਿੱਚੋਂ। ਜਿਹੜੀ ਡੇਅਰੀ ਫਾਰਮਿੰਗ ਨਾਲ ਚਾਹੇ ਜੁੜੇ ਲੋਕ ਨੇ, ਚਾਹੇ ਉਹ ਕਿਸੇ ਹੋਰ ਕਾਰੋਬਾਰ ਨੇ ਕਾਰੋਬਾਰ ਨੇ ਵੱਖ-ਵੱਖ ਤਰ੍ਹਾਂ ਦੇ, ਇਸ ਦਾ ਦਾਣਾ ਵੀ ਬਣਦਾ, ਗਿੱਲਾ ਦਾਣਾ ਵੀ ਬਣਦਾ। ਅਤੇ ਇਸ ਤੋਂ ਇਲਾਵਾ ਲੋਹੜੀ, ਮਾਘੀ ਇਹਨਾਂ ਦਿਨਾਂ ਦੇ ਵਿੱਚ ਭਰਪੂਰ ਵਰਤੋਂ ਹੁੰਦੀ ਹੈ, ਫੀਡ ਦੇ ਤੌਰ 'ਤੇ ਤਿਆਰ ਹੁੰਦੀ ਹੈ। ਬੜੇ ਪ੍ਰੋਡਕਟ ਨੇ ਬਾਜ਼ਾਰ ਦੇ ਵਿੱਚ ਜਿਨ੍ਹਾਂ ਤੋਂ ਮੱਕੀ ਤੋਂ ਜਿਹੜੇ ਪ੍ਰੋਡਕਟ ਵੱਖ-ਵੱਖ ਬਣਾਏ ਜਾਂਦੇ ਨੇ, ਪਰ ਇਸ ਮੱਕੀ ਦੇ ਵਿੱਚ ਦੁੱਗਣੀ ਮਿਠਾਸ ਹੈ ਅਠਾਰਾਂ ਪ੍ਰਤੀਸ਼ਤ ਕੰਪਨੀ ਦੇ ਕਹਿਣ ਮੁਤਾਬਕ। ਪੱਤੇ ਇਹਦੇ ਚੌੜੇ ਨੇ ਦੂਜੀ ਮੱਕੀ ਦੇ ਬੀਜਾਂ ਦੇ ਮੁਕਾਬਲੇ, ਬੂਟੇ ਇਹਦੇ ਮਜ਼ਬੂਤ ਨੇ, ਬੂਟਿਆਂ ਦੀ ਲੰਬਾਈ ਜਿਹੜੀ ਆ ਉਹ ਲਗਭਗ ਗਿਆਰਾਂ ਫੁੱਟ ਤੋਂ ਉੱਪਰ ਹੈ। ਸੋ ਇਸ ਦਾ ਮਤਲਬ ਸਾਈਲੇਜ ਜਿਹੜਾ ਪ੍ਰਤੀ ਏਕੜ ਦੇ ਹਿਸਾਬ ਨਾਲ ਕੁਇੰਟਲਾਂ ਦੇ ਵਿੱਚ ਵੇਖਿਆ ਜਾਵੇ ਤਾਂ ਉਹ ਵੀ ਵੱਧ ਰਹਿਣ ਦੀ ਸੰਭਾਵਨਾ ਹੈ। ਇਸ ਤੋਂ ਇਲਾਵਾ ਜਿਵੇਂ ਕਿਸਾਨ ਵੀਰ ਜੱਗੇ ਬਾਈ ਉਹਨਾਂ ਨੇ ਦੱਸਿਆ ਕਿ ਇਸ ਦਾ ਪਕਾਵੀਂ ਮੱਕੀ ਦੇ ਵਿੱਚ ਝਾੜ ਵੀ ਜਿਹੜਾ ਹੈ ਪੰਜ ਸੱਤ ਮਣ ਉੱਪਰ ਰਹਿੰਦਾ ਹੈ। ਸੋ ਕਿਤੇ ਨਾ ਕਿਤੇ ਵੇਖਿਆ ਜਾਵੇ ਤਾਂ ਕਿਸਾਨਾਂ ਵਾਸਤੇ ਕਾਫੀ ਜ਼ਿਆਦਾ ਲਾਹੇਵੰਦਾ ਸੌਦਾ ਹੈ, ਖਾਸ ਕਰਕੇ ਉਦੋਂ ਜੇਕਰ ਦੁਧਾਰੂ ਪਸ਼ੂ ਖੁਸ਼ ਹੋ ਕੇ ਫੀਡ ਨੂੰ ਖਾਂਦੇ ਨੇ, ਸਾਈਲੇਜ ਨੂੰ ਖਾਂਦੇ ਨੇ ਤੇ ਦੁੱਧ, ਕਿਉਂਕਿ ਜੇਕਰ ਲਾਗਤ ਜ਼ਿਆਦਾ, ਖਰਚਾ ਜ਼ਿਆਦਾ ਆ ਜਾਵੇ, ਨੈੱਟ ਪ੍ਰੋਫਿਟ ਘੱਟ ਹੋਵੇ, ਤਾਂ ਕੋਈ ਵੀ ਕਿਸਾਨ ਡੇਅਰੀ ਫਾਰਮਿੰਗ ਦੇ ਧੰਦੇ ਤੋਂ ਆਨਾਕਾਨੀ ਜ਼ਰੂਰ ਕਰੇਗਾ। ਪਰ ਜੇਕਰ ਉਸ ਦੀ ਲਾਗਤ ਘੱਟ ਜਾਂਦੀ ਹੈ, ਉਸ ਨੂੰ ਦੁੱਧ ਦਾ ਉਤਪਾਦਨ ਵਧੀਆ ਹੁੰਦਾ ਹੈ, ਉਹਦੇ ਪਸ਼ੂਆਂ ਦੀ ਸਿਹਤ ਵਧੀਆ ਹੁੰਦੀ ਹੈ, ਤਾਂ ਉਹ ਇਹਦੇ 'ਚ ਸਪਸ਼ਟ ਹੈ ਕਿ ਉਹ ਉਸੇ ਬੀਜ ਨੂੰ, ਉਸੇ ਹੀ ਫਸਲ ਨੂੰ ਚੁਣੇਗਾ ਜਿਹੜੀ ਉਸ ਨੂੰ ਫਾਇਦਾ ਦੇਵੇ। ਕੈਮਰਾਮੈਨ ਸੋਨੂ ਵਿਰਕ ਦੇ ਨਾਲ ਮੈਂ ਸਾਹਿਬ ਸਿੰਘ ਵਿਰਕ, ਨਾਭਾ। ਧੰਨਵਾਦ।